ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਦੋ ਦੇ ਬੱਚੇ ਥੱਲੇ ਆ ਜਮਾਂ ਸੂਈਆਂ ਸਵਾਈਆਂ ਤੇ ਦੋ ਦਿਖਾਵਾਂਗੇ ਗੱਭਣਾਂ, ਤੇ ਰੇਟ ਵੀਡੀਓ ਦੇ ਵਿੱਚ ਕਰਾਂਗੇ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਮਹਿੰਦਰ ਸਿੰਘ ਆ ਜੀ, ਪਿੰਡ ਕੋਠੇ ਪਾਨ ਸਿੰਘ ਭਧੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਹਾਂਜੀ
ਆਪਣਾ ਭੁੱਲਰ ਖੇਤਾਂ ਦੇ ਫਾਰਮ ਆ ਗਏ ਜਮਾ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖੀ ਨੇ, ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਪਲੂਣ ਆ ਬੈਠ ਜੀ, ਪਹਿਲੇ ਸੂਏ ਸੂਈ ਹੈ।
ਪਲੂਣ ਪਹਿਲਾ ਸੂਆ, ਕੈ ਦਿਨ ਲੈਂਦੇ ਸੂਣ ਦੇ ਜੀ?
ਤੇ ਮੇਰੇ ਨਾਲ ਬਸ ਹਫ਼ਤਾ ਕੁ ਲਾਊਗਾ ਜੀ, ਦੇਖ ਲਓ ਤੁਹਾਨੂੰ।
ਠੀਕ, ਹਫ਼ਤਾ ਕੁ ਸੂਣ ਚ ਬਾਕੀ ਤੇ ਥਣ ਥੂਣ ਚੰਗਾ। ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਤੀਹ ਤਾਂ ਦੇਊਗੀ।
ਪੱਚੀ ਮੰਨ ਕੇ ਲੈ ਲੇ ਬੰਦਾ।
ਹਾਂ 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 ਪੱਕੀ ਮੰਨ ਕੇ ਲੈ ਇਹ ਬਾਈ ਆਪਾਂ ਇੱਕ ਲੱਖ ਦੀ ਦੇਵਾਂਗੇ ਪੂਰੇ।
ਰੇਟ ਇਹਦਾ ਵੇਚਣ ਵਾਲਾ ਕੀ ਕਰਨਾ ਮੁੱਲ? ਮਾਨਤਾਨ ਹੋ ਜਾਊਗਾ।
ਮੈਂ ਲੱਖ ਚੋਂ ਮਾਣ ਤਾਣ ਕਰ ਦਿਆਂਗੇ।
ਤੋਰਿਓ ਬਾਹਰ ਨੂੰ ਮਾੜਾ ਜਿਹਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ, ਪਲੂਣ ਪਹਿਲਾ ਸੂਆ ਸੂੰਦੀ ਪਈ ਹੈ, ਇੱਕ ਹਫ਼ਤਾ ਸੂਣ ਚ ਬਾਕੀ ਪਿਆ ਹੈਗਾ। ਤੇ ਪਹਿਲੇ ਸੂਏ ਆਪਾਂ ਤਾਂ ਉਮੀਦ ਲਾ ਸਕਦੇ ਕਿ ਪੱਚੀ ਤੋਂ ਪਾਰ ਦੁੱਧ ਦਊਗੀ। ਮੂੰਹ ਮੱਥਾ ਚੰਗਾ, ਇੱਕ ਹਫ਼ਤਾ ਬਾਕੀ ਰਹੇਗਾ। ਫੇਸ ਕੁਆਲਿਟੀ ਵਗੈਰਾ ਦੇਖੋ ਸੋਹਣੀ ਆ ਤੇ ਨਾੜਾ ਵਗੈਰਾ ਚੰਗੀਆਂ ਤੇ ਸਾਫ ਸੁਥਰਾ ਲੇਵਾ ਜਮਾ ਦੇਖ ਸਕਦੇ, ਚਾਰੇ ਥਾਂ ਨਿਖੜਵੇਂ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ। ਸੋ ਲੇਵਾ ਦੇਖ ਸਕਦੇ ਨੇੜ ਤੋਂ, ਮਾੜੀ ਸਾਖ ਹੈਗੇ ਕਬੱਡੀ ਜੀ, ਹਨਾ?
ਹੂੰ ਲੇਵੇ ਦੀ ਪੂਰੀ ਸਾਫ ਸੁਥਰੀ ਹੈ ਜੀ ਬੈੜ।
ਉਹ ਕੋਈ ਚੱਕਰ ਵਾਲੀ ਗੱਲ ਨਹੀਂ ਵੀ। ਆ ਜਾਓ ਅੱਗੇ। ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਵਿਚਾਲ ਵਾਲੀ ਵਹਿੜ ਆਪਾਂ ਦੇਖੀ ਜਾਂਦੇ ਆ, ਇਹ ਬਾਈ ਜੀ ਕਿਹੜਾ ਸੂਆ ਸੂਈ ਆ?
ਇਹ ਵੀ ਪਲੂਣ ਹੀ ਆ ਬੈੜ ਬਾਈ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਬੱਛਰੂ ਦਾ ਹੋ ਗਏ ਤੇ ਮਗਰ ਬੱਚਾ ਹੈਗਾ ਤੇ ਤੀਜਾ ਦਿਨ ਆ ਜੀ ਇਹਨੂੰ ਅੱਜ।
ਉਹ ਖੜੇ ਆ ਬੱਚੇ, ਹਨਾ?
ਹਾਂਜੀ
ਤੀਜਾ ਦਿਨ, ਹੁਣ ਸਵੇਰ ਦਾ ਟਾਈਮ ਚਵਾਈ ਇਹਦੀ ਹੋਣੀ ਆ, ਹਨਾ?
ਹਾਂ ਜੀ ਹਾਂ।
ਕਿੰਨਾ ਦੁੱਧ ਹਾਜ਼ਰਾ ਹੁਣ?
ਹੁਣ ਵੀਹ ਲੀਟਰ ਹਾਜ਼ਰ ਆ ਜੀ ਥੱਲੇ।
ਦੋ ਟਾਈਮ ਚਵਾ ਦਾਂਗੇ।
ਹਾਂਜੀ।
ਰੇਟ ਇਹਦਾ ਕੀ ਰਹੂਗਾ ਜੀ?
ਇਹ ਬਾਈ ਦੇਵਾਂਗੇ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਮਾਨਤਾਨ ਹੋ ਜਾਊਗਾ।
ਹਾਂ, ਪੰਤਾਲੀ ਚੋਂ ਮਾਨਤਾਨ ਕਰ ਦਾਂਗੇ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜੇ ਨੰਬਰ ਤੇ ਜਿਹੜੀ ਵਹਿੜ ਦੇਖਦੇ ਪਏ ਹੋ, ਸੂਈ ਸਵਾਈ ਆ ਜਮਾ ਤੇ ਵੀਹ ਕਿਲੋ ਦੁੱਧ ਚੋਣ ਵਾਲਾ ਹਾਜ਼ਰ ਆ। ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਕੀਮਤ ਆ। ਚਵਾਈ ਇਹਦੀ ਹੁਣ ਹੋਣੀ ਆ, ਬੱਚੇ ਨੂੰ ਲਾਉਣ ਦੀ ਵੀ ਆ। ਨਾੜਾ ਨੂੜਾ ਦੇਖੋ, ਹਵਾਨੇ ਚੰਗੇ, ਧੋਰੀ ਮਾੜਾ ਜਿਹਾ ਕਢਾਈ।
ਉੱਚੀ ਵੱਡੀ ਬਹੁਤ ਆਈ ਬੈੜ, ਦੇਖੋ ਤੁਸੀਂ ਕੱਦ ਕਾਠ।
ਠੀਕ ਆ, ਮਗਰ ਇਹਦੇ ਹੈਗਾ ਮੇਲ ਕਾ ਬੱਚਾ, ਹਨਾ?
ਹਾਂ ਹਾਂ, ਇਹਦੇ ਮਗਰ ਮੇਲ ਕਰ।
ਸੋ ਨਾੜਾ ਦੇਖੋ, ਭਾਰ ਦਾ ਨਕਸ਼ਾ ਹੀ ਬਣਿਆ ਪਿਆ ਥੱਲੇ ਜਮਾ। ਇੱਕ ਲੱਖ ਪੰਤਾਲੀ ਹਜ਼ਾਰ, ਵੀਹ ਲੀਟਰ ਹਾਜ਼ਰ ਆ।
ਹਾਂ,
ਤੇ ਅੰਦਾਜ਼ਾ ਹੈ ਫਿਰ ਦੁੱਧ ਕਿੰਨਾ ਕੁ ਦੇ ਦੂਗੀ ਇਹ ਜੀ?
ਤੇ ਬਾਈ ਚਾਲੀ ਪਲੱਸ ਵਾਂਗੂ ਹੱਥ ਮਾਰਨਾ ਚਾਹੀਦਾ ਇਹਨੂੰ ਐਤਕੀ ਜਿਹੜੇ ਹਿਸਾਬ।
ਠੀਕ ਹੈ, ਪੈਂਤੀ ਤੋਂ ਪਾਰ ਵਾਲੀ ਹੈਗੀ ਆ।
ਹਾਂ ਹਾਂ, ਪੈਂਤੀ ਤੋਂ ਬਾਹਰ ਵਾਲੀ ਤਾਂ ਮੌਜ ਨਾਲ ਹੀ ਹੈ। ਤੁਸੀਂ ਸਰੀਰ ਦੇਖੋ ਜੀ ਬੈੜ ਦਾ।
ਠੀਕ ਹੈ, ਤੇ ਫਿਟਨੈਸ ਆ ਲੇਵੇ ਤੇ ਜਮਾ, ਹਨਾ?
ਹਾਂ, ਪੂਰੀ ਫਿਟਨੈਸ।
ਤੇ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਹਨਾ? ਤੇ ਸਾਫ ਸੁਥਰਾ ਲੇਵਾ।
ਹਾਂ, ਜਮਾ ਹੀ ਨਹੀਂ, ਇਹ ਪੂਰੀ ਸਾਫ।
ਮੰਨ ਲਾ ਹੁਣ ਡੰਗ ਤੇ ਰਿੰਗੀ ਜਾਂਦੇ, ਘੰਟਾ ਲੇਟ ਹੋ ਗਿਆ ਆਪਾਂ ਚੋਣ ਨੂੰ, ਹਨਾ?
ਹਾਂ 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 ਹਾਂ।
ਅੱਗੇ ਆਪਾਂ ਗੱਲ ਕਰਦੇ ਤੀਜੇ ਨੰਬਰ ਵਾਲੀ ਦੀ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਵੀ ਪਲੂਣ ਆ ਬੈੜ ਬਾਈ, ਪਹਿਲੇ ਸੂਏ ਸੂਈ ਦੀ ਹੈ ਜੀ।
ਪਹਿਲਾ ਸੂਆ ਤੇ ਨਾੜਾ ਨੂੜਾ ਬੜਾ ਤਕੜੀ ਹੈ, ਹਨਾ?
ਹਾਂਜੀ
ਤੋਰ ਲਿਆ ਬਾਹਰ ਨੂੰ, ਤੋਰ ਲਿਆ।
ਹਾਂ ਹਾਂ, ਬਹੁਤ ਬੈੜ ਦਾ ਸਰੀਰ ਆਪਦਾ ਤਕੜਾ।
ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਅਨਵਾਡਾ ਦੀ ਬੱਚੀ ਆ ਜੀ।
ਅੱਛਾ, ਉਹ ਜਿਹੜੀ ਬੱਚੀ ਖੜੀ ਆ, ਹਨਾ?
ਹਾਂ,
ਤੇ ਦਿਨ ਕਿਆ ਹੋ ਗਏ ਸੂਈ ਨੂੰ ਅੱਜ?
ਇਹਨੂੰ ਵੀ ਬਾਈ ਚੌਥਾ
ਚੌਥਾ ਕੁ ਦਿਨ ਹਨਾ।
ਹਾਂ ਜੀ, ਇਹਦੇ ਥੱਲੇ ਵੀ ਬਾਈ ਤੇਈ ਲੀਟਰ ਹਾਜ਼ਰ ਆ ਜੀ ਹੁਣ।
ਦੁੱਧ ਕਿੰਨਾ ਹੁਣ ਚੋਣ ਵਾਲਾ? ਵੀਹ ਤੋਂ ਬਾਹਰ ਹਾਜ਼ਰ ਹੈਗਾਗਾ।
ਹਾਂਜੀ ਹਾਂਜੀ।
ਤੇ ਰੋਕੀ ਮੜਿਆ, ਨਾੜਾ ਨੂੜਾ ਦੇਖੋ ਯਾਰ, ਅਠਾਈ ਖੜੀ ਆ ਜਮਾ ਨਾੜਾ ਹਨਾ। ਸੋ ਨਾੜਾ ਦੇਖ ਸਕਦੇ ਹੋ। ਆਹ ਮਗਰ ਆ ਗਈ ਰਮਾਡਾ ਤੇ ਸੀਮਨ ਦੀ ਇਹਦੇ ਬੱਚੀ।
ਅਰਮਾਂਡਾ ਦੀ ਬੱਚੀ ਹੈ ਜੀ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਆਪਾਂ?
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਇੱਕ ਪਚਵੰਜਾ ਚ ਮਾਨਤਾਨ ਕਰ।
ਤੋਰੀ ਮਾੜੀ ਹੋਰ ਤੋਰੀ ਇੱਧਰ ਨੂੰ। ਇੱਕ ਲੱਖ ਪਚਵੰਜਾ ਚੋਂ ਮਾਨਤਾਨ ਹੋ ਜੂ। ਦੰਦੋਂ ਮੇਰੇ ਸਾਹ ਨਾਲ ਦੋਂਦੀ ਚੌਗੀ ਹੋਊਗੀ ਕਿ ਦੇਖੇ ਨਹੀਂ?
ਹਾਂ ਹਾਂ, ਮੇਰੇ ਸਾਹਮਣੇ ਦੇਖ ਸਾਫ ਸੁਥਰੀ ਦੇਖ ਲਓ ਜੀ ਬੈੜਾ ਹੁਣ ਤੁਸੀਂ ਆਪ ਦੇਖੋ, ਸਾਫ ਸੁਥਰੀ, ਚਾਰੂ ਚੂਰੂ ਬਹੁਤ ਆ।
ਸੋ ਦੰਦ ਬਾਈਆਂ ਨੇ ਦੇਖੇ ਨਹੀਂ। ਠੀਕ ਹੈ, ਠੀਕ ਹੈ।
ਹਾਂ ਜੀ।
ਅੱਗੇ ਆ ਜਾਈਏ ਆਪਾਂ ਚਾਰ ਨੰਬਰ ਵਾਲੀ ਤੇ ਜੀ, ਗੱਭਣ। ਇਹ ਦੂਜਾ ਸੂਆ ਸੂੰਦੀ ਲੱਗਦੀ ਹੈ ਹਨਾ।
ਹਾਂ, ਇਹ ਦੂਜਾ ਸੂਆ ਜੀ।
ਠੀਕ ਹੈ, ਕਹਿ ਦਿਨ ਕੱਢਦੀ ਹੈ, ਕੱਚੀ ਲੱਗਦੀ ਹੈ,
ਹਾਂ ਜੀ, ਇਹ ਤਕਰੀਬਨ ਹਫ਼ਤੇ ਕੁ ਦੀ ਕੱਚੀ ਹੈ ਜੀ ਇਹ ਵੀ।
ਹਫ਼ਤੇ ਦੀ ਕੱਚੀ ਆ।
ਹਾਂ, ਲੇਵੇ ਦੀ ਸਾਫ ਸੁਥਰੀ ਆਈ ਪੂਰੀ।
ਥਣ ਹੱਥੀ ਚਵਾਈ ਵਾਲਾ।
ਹਾਂ ਹਾਂ, ਹੱਥੀ ਚਵਾਈ ਵਾਲਾ ਥਣ ਆ।
ਕਿੰਨਾ ਕੁ ਦੁੱਧ ਦੇ ਦੂਗੀ ਜੀ ਇਹ?
ਇਹ ਵੀ ਦੇ ਦੂ ਬਾਈ ਤੀਹ ਦੇ ਲੈਣ ਨੇੜ ਤੇੜ।
ਠੀਕ ਆ ਵੀ ਤੀਹ ਕਿਲੋ ਵਾਲੀ ਵੈੜ ਇਹ ਵੀ ਹੈਗੀ ਆ।
ਤੀਹ ਕਿਲੋ ਵਾਲੀ ਬੈੜ ਹੈਗੀ ਆ ਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਬਾਈ ਲੱਖ ਦੀ ਦੇ ਦਿਆਂਗੇ।
ਲੱਖ ਰੁਪਏ ਦੀ ਵੈੜ, ਤੀਹ ਕਿਲੋ ਦੁੱਧ ਦੇਣ ਵਾਲੀ, ਮਾਨਤਾਨ ਹੋ ਜਾਊਗਾ ਹਨਾ।
ਹਾਂ, ਮਾਨ ਤਾਨ ਕਰ ਦਿਆਂਗੇ। ਹਾਂਜੀ ਹਾਂ
ਠੀਕ ਹੈ। ਸੋ ਆਪਾਂ ਚਾਰ ਵਹਿੜਾਂ ਤੁਹਾਨੂੰ ਦਿਖਾ ਦਿਆਂ, ਤਿੰਨ ਦਿਖਾ, ਦੋ ਦਿਖਾ ਦੇ ਸੂਈਆਂ ਵੀ, ਇੱਕ ਗੱਭਣ ਤੇ ਚੌਥੇ ਨੰਬਰ ਤੇ ਦਿਖਾਈ ਤੋਰੀ ਬਈ ਮਾੜਾ ਜਿਹਨੂੰ, ਇਹ ਵੀ ਗੱਭਣ ਆ।
ਹਾਂ
ਇਹਦਾ ਰੇਟ ਲੱਖ, ਦੁੱਧ ਤੀਹ ਲੀਟਰ ਦੇਣ ਵਾਲੀ। ਸੋ ਥਣ ਥੁਣ ਵੀ ਜਿਹੜੇ ਵੀ ਨੇ ਫਿਰ ਮੰਨ ਕੇ ਚਲੋ ਮਸ਼ੀਨ ਹੈ ਨਹੀਂ, ਹੱਥੀ ਚਵਾਈ ਵਾਲਾ ਥਣ ਆ ਹਨਾ।
ਹਾਂਜੀ, ਹੱਥੀ ਆ ਨਾ ਮਸ਼ੀਨ ਤੇ ਚੋਲੋ ਚਾਹੇ ਹੱਥਾਂ ਤੇ, ਕਿਵੇਂ ਮਰਜ਼ੀ ਕਰਦਾ ਚੋ ਸਕਦਾ ਜੀ ਬੰਦਾ।
ਜਾਇਜ਼ ਗੱਲ ਆ ਤੇ
ਹਾਂ, ਲੇਵੇ ਲੱਪੇ ਦੀ ਬਹੁਤ ਭਰਮੇ ਲੇਵੇ ਦੀ ਆਈ ਬੈੜ।
ਠੀਕ ਹੈ, ਸਾਫ ਸੁਥਰੀ, ਕਿਸੇ ਪਾਸੇ ਹੱਥ ਧਰਾ ਨਹੀਂ ਹਨਾ।
ਹਾਂ,
ਜਾਇਜ਼ ਗੱਲ ਆ। ਨੰਬਰ ਬੋਲ ਦਿਓ ਦੁਬਾਰੇ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ ਜੀ।
ਸੋ ਚਾਰ ਨਗ ਵਿਕਾਊ ਆ, ਪਿੰਡ ਭਧੌੜ, ਭੁੱਲਰ ਡੇਅਰੀ ਫਾਰਮ, ਇੱਥੇ ਖੇਤਾਂ 'ਚ ਬਾਬਾ ਭਾਨ ਸਾਹਿਬ ਦੇ ਕੋਠੇ ਵੱਜਦੇ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।